ਚੀਮਾ ਸਾਹਿਬ, ਕਾਂਗਰਸ ਪਾਰਟੀ ਵੱਲੋਂ ਇੱਕ ਪਿੰਡ ਅਡਾਪਟ ਕੀਤੇ ਗਏ ਆ, ਕੀ ਕਹਿਣਾ ਉਹਨਾਂ ਬਾਰੇ, ਕਿੱਦਾਂ ਦੀ ਸਹਾਇਤਾ ਕਰੋਗੇ?
ਬਿਲਕੁਲ ਜੀ, ਮੈਂ ਤੁਹਾਡੇ ਜ਼ਰੀਏ ਲੋਕਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਹੋਰ ਵੀ ਬਹੁਤ ਜ਼ਿਆਦਾ ਜਿਹੜੇ ਸਪੋਰਟ ਕਰ ਰਹੇ ਆ। ਸਾਡੇ ਮਾਨਯੋਗ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਸਾਰੇ ਪੰਜਾਬ ਦਾ ਦੌਰਾ ਕੀਤਾ ਜਾ ਰਿਹਾ ਔਰ ਸਾਰਿਆਂ ਨੂੰ ਕਿਹਾ ਜਾ ਰਿਹਾ ਆਪਣੇ ਵਰਕਰਾਂ ਨੂੰ, ਸਾਥੀਆਂ ਨੂੰ ਵੀ ਮਦਦ ਕਰੋ ਜਿੰਨੀ ਵੀ ਹੜ੍ਹ ਪੀੜਤਾਂ ਦੀ ਕਰ ਸਕਦੇ। ਉਹਦੇ ਤਹਿਤ ਹੀ ਸਾਡੇ ਕੈਪਟਨ ਸੰਦੀਪ ਸੰਧੂ ਜੀ, ਜਿਹੜੇ ਜਨਰਲ ਸੈਕਟਰੀ ਆਫਿਸ ਇੰਚਾਰਜ ਆ ਚੰਡੀਗੜ੍ਹ, ਉਹ ਹਲਕਾ ਦਾਖੇ ਤੋਂ ਇਲੈਕਸ਼ਨ ਲੜਦੇ ਆ। ਉਹਨਾਂ ਨੇ ਲਗਾਤਾਰ 15 ਦਿਨ ਤੋਂ ਉਹ ਨਾ ਕੋਈ ਨਾ ਕੋਈ ਸਮਾਨ ਭੇਜ ਰਹੇ ਆ, ਉਹਨਾਂ ਟੀਮ ਸਮਾਨ ਲੈ ਕੇ ਆ ਰਹੀ ਹੈ ਔਰ ਉਹ ਅਗਾਂਹ ਡਿਸਟਰੀਬਿਊਟ ਕਰ ਰਹੇ ਆ। ਉਹਨਾਂ ਨੇ ਫਿਰ ਕਿਹਾ ਵੀ ਮੈਂ ਤਿੰਨ ਚਾਰ ਪੰਜ ਪਿੰਡ ਅਡਾਪਟ ਕਰਨਾ ਚਾਹੁੰਦਾ, ਜਿਹੜਾ ਸਾਰਾ ਉਹਨਾਂ ਦਾ ਇਹ ਜਿਹੜਾ ਪਿੰਡਾਂ ਦਾ ਕੋਈ ਨੁਕਸਾਨ ਹੋਇਆ, ਕੋਈ ਮਕਾਨਾਂ ਦਾ, ਕੋਈ ਕਿਸੇ ਤਰ੍ਹਾਂ ਨੁਕਸਾਨ ਹੋਇਆ, ਪੂਰਾ ਕਰੀਏ। ਤੇ ਕਿਸਾਨਾਂ ਦੇ ਖੱਤਿਆਂ ਦੇ ਵਿੱਚ ਜਿਹੜੀ ਰੇਤ ਪੈ ਗਈ ਆ, ਉਹ ਰੇਤ ਵੀ ਅਸੀਂ ਜਿਹੜੀ ਕੱਢ ਕੇ ਤੇ ਕਣਕ ਬੀਜ ਕੇ ਜਿਹੜੀ ਆ ਉਹ ਜਾਵਾਂਗੇ। ਟਰੈਕਟਰ ਚਾਹੇ 50 ਜਾਂ 100, ਜਿੰਨਾ ਮਰਜ਼ੀ ਟਰੈਕਟਰ ਲੈ ਕੇ ਆਈਏ, ਪਰ ਕਿਸਾਨਾਂ ਦੇ ਨਾਲ ਪੂਰੀ ਹੱਥ ਬਣਾ ਕੇ, ਕਿਉਂ ਕਿਸਾਨਾਂ ਨੂੰ ਝੋਨਾ ਤੇ ਮਰ ਗਿਆ, ਝੋਨਾ ਤਕਰੀਬਨ ਲੱਖ ਰੁਪਈਏ ਦਾ ਸੀ, 20,000 ਖਰਚਾ, 70,000 ਦਾ ਝੋਨਾ। ਉਹ ਆੜ੍ਹਤੀਏ ਕੋਲ ਪੈਸੇ ਫੜੇ ਹੁੰਦੇ, ਉਹ ਇੱਕ ਪਾਸੇ ਹੋ ਗਿਆ। ਜੇ ਕਣਕ ਬੀਜ ਦਾਂਗੇ ਆਪਾਂ, ਬੀਜ ਲਿਆ ਕੇ ਨਾਲ ਖਾਦ ਦੇ ਕੇ ਸਭ ਕੁਝ ਕਰਕੇ, ਤੇ ਫਿਰ ਕਿਸਾਨ ਦਾ ਭਾਰ ਕੁਛ ਨਾ ਕੁਛ ਹਲਕਾ ਹੋਊਗਾ। ਤੇ ਉਹ ਪੰਜ ਪਿੰਡਾਂ ਦੀ ਜਿਹੜੀ ਜ਼ਿੰਮੇਵਾਰੀ ਉਹਨਾਂ ਨੇ ਚੱਕੀ ਹੈ, ਬੜਾ ਧੰਨਵਾਦ ਉਹਨਾਂ ਦਾ। ਇੱਦਾਂ ਹੀ ਸਾਰੀਆਂ ਪਾਰਟੀਆਂ ਨੂੰ ਮੈਂ ਬੇਨਤੀ ਕਰਦਾ ਵੀ ਹਰ ਪਾਰਟੀ ਜਿਹੜੀ ਆ ਉਹ ਕਿੰਨਾ ਕੁ ਕੁਛ ਏਰੀਆ ਦਾ ਕਰਕੇ ਅਡੋਪਟ ਕਰਕੇ ਤੇ ਨਾਲ ਜਿਹੜੇ ਵੱਡੇ ਕਲਾਕਾਰ ਆ, ਵੱਡੇ ਜਿਹੜੇ ਐਕਟਰ ਆ ਜਾਂ ਸਾਰੇ ਜਿਹੜੇ ਕਹਿੰਦੇ ਆ ਕੰਮ ਕਰਨਾ, ਉਹ ਪਿੰਡ ਸਿਲੈਕਟ ਕਰਨ, ਉੱਥੇ ਜਾ ਕੇ ਦੇਖਣ ਕਿੱਥੇ ਕੀ ਲੋੜ ਹੈ। ਚੰਡੀਗੜ੍ਹ ਬੈਠੇ ਜਾਂ ਕਦੇ ਬੰਬੇ ਬੈਠੇ ਜਾਂ ਬਾਹਰ ਬੈਠੇ ਨਹੀਂ ਇਹ ਅਡੋਪਟ ਹੁੰਦੇ। ਸਹੀ ਲੋੜ ਜਿਹੜੀ ਉਹ ਵੇਖ ਕੇ ਆਪਣੀਆਂ ਟੀਮਾਂ ਭੇਜਣ ਤੇ ਉੱਥੇ ਜਿਹੜੀ ਲੋੜ ਹੈ ਇਸ ਵੇਲੇ ਸਭ ਤੋਂ ਜ਼ਿਆਦਾ ਜ਼ਰੂਰੀ ਆ, ਉਹ ਕਿਸਾਨਾਂ ਦੀਆਂ ਖੱਤਿਆਂ 'ਚੋਂ ਰੇਤ ਕੱਢਣੀ, ਉੱਥੇ ਕਣਕ ਬੀਜਣੀ ਸਭ ਤੋਂ ਵੱਡੀ ਲੋੜ ਆ। ਤੇ ਮਜ਼ਦੂਰਾਂ ਸਾਡੇ ਜਿਹੜੇ ਦਿਹਾੜੀਦਾਰ ਜਾਂ ਦੂਜੇ ਮਜ਼ਦੂਰ ਸੀ, ਉਹਨਾਂ ਨੂੰ ਜਿਹੜਾ ਨੁਕਸਾਨ ਹੋਇਆ ਉਹ ਪੂਰਤੀ ਕੀਤੀ ਜਾਵੇ।
ਕਿਤੇ ਜਦੋਂ ਪਾਣੀ ਉਤਰੂਗਾ, ਕਿਤੇ ਨਾ ਕਿਤੇ ਬਿਮਾਰੀਆਂ ਫੈਲਣ ਦਾ ਵੀ ਖਦਸ਼ਾ ਵਾ, ਉਹਦੇ ਬਾਰੇ ਵੀ ਕੋਈ ਮੈਡੀਕਲ ਟੀਮ ਜਾਂ ਮੈਡੀਕਲ ਦਵਾਈਆਂ ਦੀ ਮੁਹੱਈਆ ਕਰਵਾਈਆਂ ਜਾਣਗੀਆਂ?
ਬਿਲਕੁਲ ਜੀ, ਮੈਂ ਆਪਣੇ ਹਲਕੇ ਦੇ ਵਿੱਚ ਤੇ ਤਕਰੀਬਨ ਸਾਰਿਆਂ ਨੂੰ ਇਹੀ, ਇਹਦੇ ਤੇ ਸਾਨੂੰ ਬਾਹਰੋਂ ਬਹੁਤ ਸੰਸਥਾਵਾਂ ਜਿਹੜੀਆਂ ਕਨੈਕਟ ਕਰ ਰਹੀਆਂ, ਉਹਨਾਂ ਨੂੰ ਇਹ ਕਿਹਾ ਵੀ ਪਾਣੀ ਉਤਰ ਲੈਣ ਦਿਓ। ਜਦੋਂ ਪਾਣੀ ਉਤਰੂਗਾ, ਉਦੋਂ ਪਾਣੀ ਜਦੋਂ ਉਤਰਦਾ ਨਾ ਜੀ, 88 ਦੇ ਵਿੱਚ ਆਪਣੇ ਅੱਖਾਂ ਦੇ ਨਾਲ ਦੇਖਿਆ, ਉਦੋਂ ਬੜੀਆਂ ਜ਼ਿਆਦੀਆਂ ਬਿਮਾਰੀਆਂ, ਸਮੈਲ, ਚਿੱਕੜ, ਗਾਰਾ, ਬਹੁਤ ਕੁਛ ਜਿਹੜਾ ਉੱਥੇ ਪਿੱਛੇ ਛੱਡ ਕੇ ਜਾਂਦਾ। ਉਦੋਂ ਬਿਮਾਰੀ ਬਹੁਤ ਵੱਧਦੀ ਆ। ਉਦੋਂ ਮੈਡੀਕਲ ਕੈਂਪ ਆਪਣੇ ਹਲਕੇ ਦੇ ਵਿੱਚ ਸਾਰੇ ਜਿਹੜੇ ਜਗ੍ਹਾ ਲਵਾਏ ਜਾਣਗੇ। ਜਿਹਨੂੰ ਵੀ ਕਿਸੇ ਨੂੰ ਦਵਾਈ ਦੀ, ਕਿਸੇ ਤਰ੍ਹਾਂ ਦੀ ਦਵਾਈ ਦੀ ਲੋੜ ਆ, ਉਹ ਕਨੈਕਟ ਕਰ ਸਕਦਾ ਸਾਡੇ ਦਫ਼ਤਰ ਨਾਲ ਔਰ ਅਸੀਂ ਆਪ ਉੱਥੇ ਜਾ ਕੇ ਮੈਡੀਕਲ ਕੈਂਪ।
ਜਿੱਦਾਂ ਕਈ ਕਿਸਾਨ ਹੈਗੇ ਜਿਨ੍ਹਾਂ ਦੀ ਘੱਟ ਜ਼ਮੀਨ ਆ ਅਤੇ ਪਰ ਉਹ ਜ਼ਿਆਦਾ ਰੁਜ਼ਗਾਰ ਉਹਨਾਂ ਦਾ ਪਸ਼ੂਆਂ ਦੇ ਉੱਪਰੋਂ ਹੁੰਦਾ ਦੁੱਧ ਵੇਚ ਕੇ, ਕਈਆਂ ਦੀਆਂ ਮੱਝਾਂ ਰੁੜ ਗਈਆਂ ਵਾ, ਉਹਨਾਂ ਵੱਲੋਂ ਉਹਨਾਂ ਦੀ ਵੀ ਕੋਈ ਮਦਦ?
ਬਿਲਕੁਲ, ਸਾਰਿਆਂ ਦੀ ਮਦਦ ਕੀਤੀ ਜਾਊਗੀ, ਜਿੱਦਾਂ ਜਿੱਦਾਂ ਦਾ ਕਿਸੇ ਦਾ ਨੁਕਸਾਨ ਹੋਇਆ, ਪੂਰਾ ਮਦਦ ਕੀਤੀ ਜਾਊਗੀ।